ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਖੜ੍ਹੇ ਆ ਜੀ ਦੁੱਗਰੀ ਰੋਡੇ ਫਾਟਕਾਂ ਕੋਲੇ, ਹਿੰਮਤ ਸਿੰਘ ਨਗਰ। ਰਵੀ ਵੀਰੇ ਕੋਲੇ ਅੱਗੇ ਵੀ ਆਪਾਂ ਆਉਂਦੇ ਹੁੰਦੇ ਆ, ਅੱਜ ਫੇਰ ਆਏ ਆ ਤੇ ਆਫਰ ਚੱਲਦਾ, ਤੁਹਾਨੂੰ ਦੇਖਦੇ ਆ ਬਾਈ ਕੋਲੇ ਕੀ ਆਫਰ ਚੱਲਦਾ। ਹਾਂਜੀ ਵੀਰੇ, ਕੀ ਹਾਲ?
ਸਤਿ ਸ਼੍ਰੀ ਅਕਾਲ ਭਾਜੀ ਸਾਰਿਆਂ ਨੂੰ। ਤਾਂ ਅਸੀਂ ਪਹਿਲੇ ਵਾਲੀ ਵੀਡੀਓ ਨੂੰ ਬਹੁਤ ਪਿਆਰ ਦਿੱਤਾ, ਅਸੀਂ ਫਿਰ ਨਵੀਂ ਆਫਰ ਲਿਆਂਦੀ ਹੈ, ਨਾਲੇ ਡਿਜ਼ਾਈਨ ਨਵੇਂ ਨਵੇਂ ਲਿਆਂਦੇ ਆ, ਨਾਲੇ ਬ੍ਰਾਂਡਡ ਪੀਸ ਆ। ਇੱਕ ਆਰਟੀਕਲ ਖੋਲ੍ਹੀਂ ਜਰਾ ਪੀਸ, ਬਹੁਤ ਸ਼ਾਨਦਾਰ ਪੀਸ ਨੇ ਆਹ ਵਾਲੇ।
ਆਹ ਦੇਖੋ ਜੀ, ਸ਼ਰਟਾਂ ਇਹ ਕਿੰਨੇ ਨੇ?
ਇਹ ਭਾਜੀ 1000 ਰੁਪਏ ਤਿੰਨ ਆ, ਸਾਰੇ ਫਰੈਸ਼ ਆਰਟੀਕਲ ਆ, ਨਾਲੇ ਨਿਊ ਬ੍ਰਾਂਡ ਦੇ ਪੀਸ ਨੇ, ਸਾਰੇ ਯੂਰਪ ਦਾ ਮਾਲ ਆ ਇਹ।
ਯੂਰਪ ਦਾ ਮਾਲ ਆ, 1000 ਦੀਆਂ ਤਿੰਨ?
1000 ਦੀਆਂ ਤਿੰਨ ਸ਼ਰਟਾਂ ਨੇ, ਹਵਾਈ ਸ਼ਰਟਾਂ ਨੇ, ਚਾਹੇ ਫੁੱਲ ਲੈ ਲਓ ਚਾਹੇ ਹਾਫ ਲੈ ਲਓ, ਇੱਕੋ ਰੇਟ ਰਹਿਣਗੇ।
ਅੱਛਾ, ਇਹ ਨਿਊ ਨੇ ਸਾਰੀਆਂ?
ਹਾਂਜੀ, ਸਾਰੇ ਨਿਊ ਆਰਟੀਕਲ ਨੇ ਭਾਜੀ, ਨਾਲੇ ਬ੍ਰਾਂਡ ਹੋਣਗੇ।
ਓਕੇ ਵੀਰੇ।
ਹੈਲੋ, ਆ ਬ੍ਰਾਂਡ ਚੈੱਕ ਕਰੋ, ਓਲਡ ਨੇਵੀ ਦਾ ਪੀਸ।
ਓਕੇ ਵੀਰੇ।
ਹੈਲੋ, ਆਪਣੇ ਇੰਡੀਆ ਦਾ ਬ੍ਰਾਂਡ ਹੈ ਭਾਜੀ, ਬਨਾਨਾ ਦਾ।
ਓਕੇ ਵੀਰੇ।
ਸਾਰੇ ਬ੍ਰਾਂਡ ਵਾਲੇ ਪੀਸ ਹੋਣਗੇ। ਹੈਲੋ, ਆਹ ਦੇਖੋ, ਬ੍ਰਾਂਡ ਚੈੱਕ ਕਰੋ ਪੀਸ।
ਦੇਖੋ ਬਾਈ, ਸਾਰੇ ਨਿਊ ਪੀਸ ਨੇ ਨਾਲੇ ਇਹ।
ਖੋਲ੍ਹੀਂ ਜਰਾ। ਸਾਰਾ ਸਰਪਲਸ ਮਾਲ ਹੋਊਗਾ ਭਾਜੀ, ਨਾਲੇ ਬ੍ਰਾਂਡ ਆਰਟੀਕਲ ਹੋਣਗੇ ਸਾਰੇ ਘੈਂਟ ਪੀਸ।
ਪੈਂਟਾਂ ਕਿੰਨੀਆਂ ਨੇ? 1000 ਚ ਤਿੰਨ ਪੈਂਟਾਂ ਨੇ?
ਪੈਂਟਾਂ ਵੀ 1000 ਦੇ ਤਿੰਨ ਆ ਭਾਜੀ। ਆਹ ਦੇਖੋ, ਪੈਂਟਾਂ ਚੈੱਕ ਕਰੋ।
ਆ ਪੈਂਟਾਂ ਚੈੱਕ ਕਰ ਲਓ ਜੀ।
ਆਹ ਲੀ ਦੀ ਪੈਂਟ ਹੈਗੀ, 1000 ਦੇ ਤਿੰਨ ਪੀਸ ਨੇ।
1000 ਦੀਆਂ ਤਿੰਨ ਪੈਂਟਾਂ ਨੇ ਜੀਨ ਦੀਆਂ।
ਪੈਂਟ ਦਾ ਆਪਣੇ ਉਹੀ ਰੇਟ ਚੱਲਦਾ। ਸਟਾਕ ਦੇਖੋ ਭਾਜੀ, ਕਿੰਨਾ ਕੁ ਅੰਦਰ ਕੀਤਾ ਹੋਇਆ ਸੀ ਲੋਡ।
ਆਹ ਦੇਖੋ ਬਾਈ।
ਵਾਧੂ ਸਟਾਕ ਕਰਿਆ ਹੋਇਆ ਵਾ।
ਸਟਾਕ ਬਹੁਤ ਪਿਆ ਬਾਈ ਕੋਲੇ, ਲੱਕ ਨਾਲ ਜਿੰਨਾ ਮਰਜ਼ੀ ਲੈ ਲਿਓ।
28 ਤੋਂ ਲੈ ਕੇ ਭਾਜੀ 60 ਕਮਰ ਤੱਕ ਪੈਂਟ ਪਈ ਆ ਆਪਣੇ ਕੋਲ। 28 ਨਿਊ ਆਰਟੀਕਲ ਪੀਸ ਪਿਆ, ਨਾਲੇ ਸਾਰੀ ਕੈਨੇਡਾ ਦੀ ਪੈਂਟ ਪਈ ਆ। ਆਰਟੀਕਲ ਬਹੁਤ ਸ਼ਾਨਦਾਰ ਪਿਆ, ਪੀਸ ਦੀ ਨਿਗਾਹ ਕਰ ਲਓ, ਉਹਦੇ ਕਿੰਨੇ ਸ਼ਾਨਦਾਰ ਪੀਸ ਨੇ।
ਆਹ ਦੇਖ ਲਓ ਜੀ।
ਇੰਪੋਰਟਡ ਲੋਅਰ ਹੋਊਗਾ, ਪੈਂਟ ਸਟਾਈਲ ਪੀਸ ਹੋਣਗੇ। ਇਹਨਾਂ 'ਚ ਆਰਟੀਕਲ ਬਹੁਤ ਸ਼ਾਨਦਾਰ ਮਿਲ ਜਾਣਗੇ, ਸਾਈਜ਼ ਸਾਰੇ ਮਿਲ ਜਾਣਗੇ ਇਹਦੇ ਵਿੱਚ।
32, 34, 36 ਸਾਰੇ ਨੇ।
ਓਕੇ ਬਾਈ। ਕਿੰਨੇ ਲੱਕ ਤੱਕ ਹੋਣਗੇ ਇਹ?
ਇਹ ਭਾਜੀ ਆਪਣੇ ਕੋਲ 28 ਕਮਰ ਤੋਂ ਲੈ ਕੇ 40, 45 ਕਮਰ ਤੱਕ ਮਿਲ ਜਾਣਗੇ।
ਲੋਅਰ ਵੀ?
ਹਾਂਜੀ, ਹਾਂਜੀ, ਲੋਅਰ ਵੀ।
ਓਕੇ ਵੀਰੇ।
ਬਾਕੀ ਇਹ ਸ਼ੋਰਟਸ ਵਗੈਰਾ, ਬਾਕਸਰ ਚੀਜ਼ਾਂ ਹੁੰਦੀਆਂ ਨੇ, ਸਾਰੀ ਇੰਪੋਰਟਡ ਆਈਟਮਾਂ ਨੇ ਆਪਣੇ ਕੋਲ।
ਠੀਕ ਆ ਵੀਰੇ। ਸਟਾਕ ਵਾਧੂ ਪਿਆ ਬਾਈ ਕੋਲ, ਜਿੰਨਾ ਮਰਜ਼ੀ ਲੈ ਲਿਓ।
ਜਿੰਨਾ ਮਰਜ਼ੀ, ਵਾਧੂ ਸਟਾਕ ਰੱਖਿਆ ਹੋਇਆ ਭਾਜੀ।